ਦੇਖੋ, ਸਾਡੇ ਵੀ ਗੋਲੀਆਂ ਵੱਜੀਆਂ ਨੇ। 11:30 ਦਾ ਟਾਈਮ ਹੈ ਜੀ ਜਦੋਂ ਮਾਰੀਆਂ ਨੇ ਨਾ। ਗੈਂਗਸਟਰ ਤਿੰਨ ਆਏ ਨੇ ਜੀ, ਦੋ ਮੋਟਰਸਾਈਕਲ ਨੇ, ਤਿੰਨ ਉੱਤੇ ਸਵਾਰ ਨੇ ਜੀ। ਮਾਰ ਕੇ ਗੋਲੀਆਂ ਫਟਾਫਟ ਸਿੱਧੀਆਂ। ਇੱਕ ਸਾਡੇ ਭਈਏ ਨੂੰ ਫਾਇਰ ਲੱਗ ਚੱਲਿਆ, ਉਹ ਰਾਤ ਹੀ ਮੰਜਾ ਛੱਡ ਕੇ ਭੱਜ ਗਿਆ ਸੀ ਤੇ 11 ਦਾ ਮੈਨੂੰ ਗੋਲੀ ਲੱਗ ਗਈ ਸੀ।
ਰਾਤ ਗੋਲੀ ਚੱਲੀ ਆ?
ਹਾਂਜੀ।
ਕੀ ਕਿਸ ਤਰ੍ਹਾਂ?
ਮੈਂ ਜੀ ਸਾਬਕਾ ਸਰਪੰਚ ਹਾਂ ਤਰਸੇਮ ਸਿੰਘ ਜੀ। ਮੇਰਾ ਭਤੀਜਾ ਗੁਰਭੇਜ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ, 6 ਮਹੀਨੇ ਤੋਂ ਲੜ ਰਿਹਾ, ਅੱਜ ਤੋਂ ਨਹੀਂ ਜੀ। ਸਾਰੇ ਪਿੰਡ 'ਚ ਨਗਰ 'ਚ ਉਹਨੇ ਗੇੜਾ ਮਾਰਿਆ, ਸਾਰਾ ਨਗਰ ਉਹਦੇ ਸਹਿਮਤ ਹੋ ਗਿਆ ਜੀ। ਉਹਨੂੰ ਸਹਿਮਤੀ ਨਾਲ ਹੀ ਚੁਗਦੇ ਸੀ ਸਾਰਾ ਸਾਰਾ ਨਗਰ ਹੀ, ਸਾਰਾ ਹੀ ਬਸ ਐਸੀ ਭਾਈਚਾਰਾ ਵੀ ਨਾਲ ਸਹਿਮਤ ਹੋਇਆ ਜੀ। ਤੇ ਰਾਤੀ ਜੀ ਅਣਪਛਾਤੇ ਬੰਦੇ 11:30 ਪੂਰੇ ਆਏ ਨੇ, ਉਹਨਾਂ ਗੋਲੀਆਂ ਚਲਾਈਆਂ। ਸਾਡੇ ਉੱਠਦਿਆਂ ਉੱਠਦਿਆਂ 3 ਮਿੰਟਾਂ 'ਚ ਹੀ ਉਹ ਗੋਲੀਆਂ ਮਾਰ ਕੇ ਸਾਡੇ ਗੇਟ ਨੂੰ ਵੀ, ਹਵਾਈ ਫਾਇਰ ਵੀ, ਤੇ ਉਹ ਘਰ ਨੂੰ ਚਲੇ ਗਏ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਨੂੰ ਇਹ ਮੰਗ ਕਰਨੇ ਆ ਜੀ, ਇਹਨਾਂ ਦੀ ਸਾਨੂੰ ਪੂਰੀ ਜਾਂਚ ਕਰਕੇ, ਪੜਤਾਲ ਕਰਕੇ ਤੇ ਸਾਡਾ ਇਨਸਾਫ ਦਿੱਤਾ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਇਕੱਲਾ ਇਕੱਲਾ ਭਤੀਜਾ ਹੈ, 60-70 ਕਿੱਲੇ ਦੀ ਖੇਤੀ ਏ। ਅਸੀਂ ਮਹੀਂ ਗਾਈ ਮਾਰ ਰੱਖਿਆ, ਅਸੀਂ ਕਿਹਦੇ ਦੋ ਨਸ਼ਾ ਇੱਕ ਪੈਸੇ ਤਾਂ ਨਹੀਂ ਕਰਦੇ, ਨਾ ਹੀ ਬੱਚੇ ਕਰਨ ਜਾਂਦੇ ਨੇ।
ਚੋਣਾਂ ਆ ਰਹੀਆਂ, ਚੋਣਾਂ ਫਿਰ?
ਚੋਣਾਂ ਜੀ, ਇਹ ਚੋਣਾਂ ਆਮ ਆਦਮੀ ਪਾਰਟੀ ਹਾਂਜੀ, ਭਾਈਚਾਰਾ ਸਾਰਾ ਨਾਲ ਲੈ ਕੇ ਬੋਲ ਰਹੇ ਹਾਂ ਵੀ ਸਾਂਝ ਤੇ ਨਾਲ ਹੀ ਲੜਾਂਗੇ ਤੇ ਨਾਲ ਹੀ ਕਿਰਪਾ ਪ੍ਰਸ਼ਾਸਨ ਵੱਲੋਂ ਕੀਤੀ ਜੇ ਕਾਗਜ਼ ਕੂਗਤ ਵੀ ਰਿਜੈਕਟ ਕਰਾਉਣ ਦੇ ਇਹਨਾਂ ਦੇ ਪੂਰੀ ਤਿਆਰੀ, ਇਹਨਾਂ ਨਹੀਂ ਭਰਨ ਦੇਣੇ ਵੀ ਤੁਸੀਂ ਅਕਾਲੀ ਦਲ ਦੇ ਬੰਦੇ ਜੇ, ਤੁਸੀਂ ਬਣਾਓ ਆਮ ਆਦਮੀ ਪਾਰਟੀ।
ਲੈ ਕੇ ਲੜੋਗੇ ਨਾ? ਲੱਗਦਾ ਕਿਹੜੀ ਪਾਰਟੀ ਵੱਲੋਂ ਇਹ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ?
ਇਹ ਜੀ ਝਾੜੂ ਵਾਲੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਜੀ।
ਰਾਜਵਿੰਦਰ ਜੀ, ਅੱਜ ਤੁਸੀਂ ਮੰਡੀ ਜਮਾਲ ਪਹੁੰਚੇ ਹੋ, ਇੱਥੇ ਕੀ ਘਟਨਾ ਵਾਪਰੀ ਹੈ ਔਰ ਕੀ ਮਾਮਲਾ ਕੀ ਸੀ?
ਮੁੰਡੀ ਜਮਾਲ ਵਿਧਾਨ ਸਭਾ ਹਲਕਾ ਧਰਮਕੋਟ, ਜਿਸ ਦੇ ਇੰਚਾਰਜ ਨੇ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਨੇ ਦੇ ਕਹਿਣ ਤੇ ਦਾਸ ਅੱਜ ਇਸ ਪਰਿਵਾਰ ਦੇ ਵਿੱਚ ਮੁੰਡੀ ਜਮਾਲ ਗੁਰਭੇਜ ਸਿੰਘ, ਜਿਹੜੇ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਪੰਚੀ ਦੇ ਜਿਹੜੇ ਉਮੀਦਵਾਰ ਸਨ ਔਰ ਸਾਰੇ ਪਿੰਡ ਦੀ ਸਹਿਮਤੀ ਇਹਨਾਂ ਦੇ ਉੱਤੇ ਹੋ ਗਈ ਸੀ, ਤੇ ਪਰ ਇਹ ਆਮ ਆਦਮੀ ਪਾਰਟੀ ਕੋਲੋਂ ਇਹ ਗੱਲ ਜਰੀ ਨਹੀਂ ਗਈ। ਉਹਨਾਂ ਨੇ ਰਾਤ 11:30 ਵਜੇ ਆ ਕੇ ਇਸ ਪਰਿਵਾਰ ਨੂੰ ਡਰਾਉਣ ਦੇ ਲਈ, ਪਿੱਛੇ ਹਟਾਉਣ ਦੇ ਲਈ ਇਹਨਾਂ ਦੇ ਦਰਵਾਜ਼ੇ ਦੇ ਵਿੱਚ ਗੋਲੀਬਾਰੀ ਕੀਤੀ ਆ। ਤੁਸੀਂ ਦੇਖ ਸਕਦੇ ਹੋ ਗੋਲੀਆਂ ਚੱਲੀਆਂ ਤੇ ਇਹ ਪਰਿਵਾਰ ਸਾਰਾ ਜਿਹੜਾ ਹੈਗਾ ਉਹ ਇਹਨਾਂ ਨੇ ਆਪਦੀ ਜਾਨ ਬਚਾਈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਐਸਪੀਡੀ ਮੋਗਾ ਉਹ ਇੱਥੇ ਹਾਜ਼ਰ ਹੋਏ। ਉਹਨਾਂ ਨੇ ਆ ਕੇ ਤਫਤੀਸ਼ ਕੀਤੀ, ਨਾਲ ਐਸਐਚਓ ਫਤਿਹਗੜ੍ਹ ਪੰਜਤੂਰ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਗਲਤ ਅਨਸਰਾਂ ਤੇ ਨੱਥ ਪਾਈ ਜਾਵੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਨੇ, ਉਹਨਾਂ ਨੂੰ ਬੇਖੌਫ ਹੋ ਕੇ ਇਲੈਕਸ਼ਨ ਲੜਨ ਦਿੱਤਾ ਜਾਵੇ।
ਸਰ, ਸਰਕਾਰ ਵੱਲੋਂ ਅਤੇ ਚੋਣ ਕਮਿਸ਼ਨ ਵੱਲੋਂ ਭਾਈਚਾਰਕ ਸਾਂਝ ਬਣਾਉਣ ਦੀ ਵੀ ਕਿਹਾ ਜਾ ਰਿਹਾ ਕਿ ਭਾਈਚਾਰਕ ਸਾਂਝ ਨਾਲ ਵੋਟਾਂ ਲਈਆਂ ਜਾਣਗੀਆਂ ਤੇ ਭਾਈਚਾਰਕ ਸਾਂਝ ਨਾਲ ਚੋਣਾਂ ਸਿਰੇ ਚੜ੍ਹਨਗੀਆਂ। ਕਿਸ ਤਰ੍ਹਾਂ ਦੇਖਦੇ ਹੋ ਭਾਈਚਾਰਕ ਸਾਂਝ ਨੂੰ?
ਦੇਖੋ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਰਕਰਾਰ ਰਹਿਣੀ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ
ਇੱਕ ਮੁੰਡੀ ਜਮਾਲ 'ਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿੰਨਾ ਤੇ ਸਰ ਗੋਲੀ ਚਲਾਈ ਗਈ, ਕੌਣ ਬੰਦੇ ਆ, ਕੀ ਜਾਣਕਾਰੀ ਦਿਓ ਸਰ?
ਕੱਲ ਸਾਨੂੰ ਰਾਤ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਰਾਤ 12 ਕੁ ਵਜੇ, ਤੇ ਸਾਡੀ ਟੀਮ, ਸਾਡੇ ਐਸਐਚਓ ਸਾਹਿਬ, ਮੈਂ ਆਪ ਪਰਸਨਲੀ ਮੌਕੇ ਤੇ ਪਹੁੰਚਿਆ ਤੇ ਅਸੀਂ ਵੈਰੀਫਾਈ ਕੀਤਾ ਤੇ ਉਹਦੇ ਵਿੱਚ ਅਸੀਂ ਐਫਆਈਆਰ ਦਰਜ ਕਰ ਲਈ ਆ। FIR 32/24 under section 109, 125, 324 BNS and 25/27 arm act.
ਹਾਂ ਸਰ, ਕਿੰਨਾ ਦੇ ਬਿਆਨਾਂ ਤੇ ਹੋਇਆ ਸਰ, ਕਿੰਨਾ ਦੇ ਘਰੇ ਗਏ ਗੋਲੀ ਚੱਲੀ ਹੈ?
ਇਹ ਗੁਰਪ੍ਰੀਤ ਸਿੰਘ ਜੀ ਆ, ਸਨ ਆਫ ਪਿਸ਼ੌਰ ਸਿੰਘ, ਮੰਡੀ ਜਮਾਲ।
ਪਤਾ ਇਹ ਵੀ ਲੱਗਿਆ ਸਰ, ਇਹ ਸਰਪੰਚ ਦੀ ਚੋਣ ਲੜ ਰਹੇ ਆ, ਇਹਨਾਂ ਦਾ ਕਹਿਣਾ ਕਿ ਸਾਡੇ ਤੇ ਤਾਂ ਜਿਹੜੀ ਫਾਇਰਿੰਗ ਕਰਾਈ ਗਈ ਹੈ।
ਨਹੀਂ, ਐਵੇਂ ਦਾ ਕੋਈ ਸਾਡੇ ਧਿਆਨ 'ਚ ਗੱਲ ਨਹੀਂ ਆਈ। ਬਾਕੀ ਅਸੀਂ ਬੜੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬੜੀ ਟੈਕਨੀਕਲ ਤਰੀਕੇ ਨਾਲ, ਤੇ ਜਲਦੀ ਜੋ ਅੱਗੇ ਇਨਵੈਸਟੀਗੇਸ਼ਨ 'ਚ ਆਊਗਾ ਤੁਹਾਨੂੰ ਸਾਹਮਣੇ ਲਿਆ ਦਿੱਤਾ ਜਾਊਗਾ।
ਕਿੰਨੇ ਕੁ ਫਾਇਰ ਹੋਏ ਸਰ ਉੱਥੇ?
ਸਰ ਕੋਈ
ਫਾਇਰ 5 ਤੋਂ 6 ਦੇ ਫਾਇਰ ਸੁਣਨ 'ਚ ਆਇਆ ਜੀ, 5 ਤੋਂ 6 ਫਾਇਰ ਹੋਏ ਨੇ। ਬਾਕੀ ਜੋ ਵੀ ਇਨਵੈਸਟੀਗੇਸ਼ਨ 'ਚ ਅੱਗੇ ਸਾਹਮਣੇ ਆਊਗਾ ਤਾਂ ਧਿਆਨ 'ਚ ਲਿਆ ਦਿੱਤਾ ਜਾਊਗਾ।
ਸਰ, ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਆਈ ਸਾਹਮਣੇ ਸਰ?
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ, ਜੋ ਵੀ ਅੱਗੇ ਅਸੀਂ ਕਰਾਂਗੇ ਤੁਹਾਨੂੰ ਬੜੇ ਬਰੀਫਲੀ ਅਸੀਂ ਦੱਸਾਂਗੇ।
ਕਿੰਨੇ ਜਣੇ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਮਾਮਲਾ ਜੀ ਹਲੇ ਇਹ ਸਾਨੂੰ ਦੱਸ ਨਹੀਂ ਸਕਦੇ ਤੁਹਾਨੂੰ, ਇਹ ਵੀ ਸਾਡਾ ਐਫਆਈਆਰ ਦਰਜ ਕੀਤੀ ਗਈ ਹੈ ਹਲੇ, ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਵਿੱਚ ਜਿਹੜੇ ਬੰਦੇ ਅਸੀਂ ਲਿਆਵਾਂਗੇ ਉਹ ਤੁਹਾਨੂੰ ਬਰੀਫਲੀ ਦੱਸਿਆ ਜਾਊਗਾ।
ਕੋਈ ਸੱਤਾਧਾਰੀ ਪਾਰਟੀ ਵੱਲੋਂ ਵੀ ਕੋਈ ਕੀਤਾ ਗਿਆ ਜੀ ਇਹਦੇ ਉੱਪਰ ਕੋਈ?
ਨਹੀਂ, ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਕੋਈ ਬਰੀਫਲੀ ਕੋਈ ਗੱਲ ਤੁਹਾਡੇ ਸਾਹਮਣੇ ਆਊਗੀ ਸਾਡੇ ਸਾਹਮਣੇ ਤੇ ਅਸੀਂ ਤੁਹਾਨੂੰ ਦੱਸਿਆ ਜਾਊਗਾ।